ਘਰ ਦੇ ਹਾਲਾਤ ਜੇ ਦੱਸੀਏ ਤੇ ਇੱਥੋਂ ਤੱਕ ਕਹਿ ਲਈਏ ਵੀ ਬਹੁਤ ਜ਼ਿਆਦਾ ਬੱਤਰ, ਯਾਨੀ ਕਿ ਮਾੜੇ ਹਾਲਾਤ ਹੈ ਜੀ। ਨਾਲ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਾਰਾ ਨਹੀਂ ਚੱਲਦਾ। ਝੋਨਾ ਵੀ ਲਾਇਆ, ਕਣਕਾਂ ਵੀ ਵੱਢੀਆਂ, ਨਾਲ ਰੇਹੜੀ ਲਾ ਕੇ ਸਬਜ਼ੀ ਦਾ ਕੰਮ ਵੀ ਕਰਦੇ ਰਹੇ, ਪਰ ਨਹੀਂ, ਹਾਲਾਤ ਸੁਧਰੇ ਨਹੀਂ। ਤੁਹਾਨੂੰ ਪਤਾ ਮਹਿੰਗਾਈ ਬਹੁਤ ਜ਼ਿਆਦੀ ਹੈ, ਪੈਸੇ ਨਾਲ ਬਣਦਾ ਕੱਖ ਨਹੀਂ ਗਾ। ਫਿਰ ਇਸੇ ਤਰ੍ਹਾਂ ਚੱਲਦਾ ਚੱਲਦਾ ਸਫ਼ਰ ਅੱਜ ਤੱਕ ਯਾਨੀ ਕਿ ਕਿਸੇ ਵੀ ਕਾਮਯਾਬੀ ਤੇ ਨਹੀਂ ਪਹੁੰਚ ਸਕੇ। ਜਦੋਂ ਫਿਰ ਚਾਰ ਚੁਫੇਰੇ ਕਿਸੇ ਪਾਸੋਂ ਸਾਨੂੰ ਨਹੀਂ ਕੋਈ ਹੈਲਪ ਮਿਲੀ ਕਿਸੇ ਕਾਰੋਬਾਰ ਦੀ, ਜਾਂ ਸਾਡਾ ਕੋਈ ਕੰਮ ਨਹੀਂ ਚੱਲਦਾ ਦਿਖਿਆ, ਫਿਰ ਅੰਮ੍ਰਿਤਸਰ ਤੋਂ ਸਿੰਘ ਆਏ ਕੁਛ, ਉਹ ਸਾਨੂੰ ਜਾਣ ਪਛਾਣ ਸੀ, ਉਹਨਾਂ ਨੇ ਸਾਨੂੰ ਆਣ ਕੇ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਕਰੋ ਵੀ khalsa aid ਦੇ ਨਾਲ ਗੱਲ ਕਰੋ, ਹੋ ਸਕਦਾ ਕਿ ਤੁਹਾਡੀ ਉਹ ਬਾਂਹ ਫੜ ਲੈਣ। ਫਿਰ ਅਸੀਂ ਇਹਨਾਂ ਨੂੰ ਆਖਿਆ ਵੀ ਸਾਨੂੰ ਜਾਂ ਤਾਂ ਕੋਈ ਦੁਕਾਨ ਦਾ ਕਰਕੇ ਦਿਓ, ਕੋਈ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਹੈਲਪ ਕਰੋ। ਜਿਹੜੀ ਕਿ ਦੁਕਾਨ ਆ ਤੁਸੀਂ ਦੇਖ ਰਹੇ ਜੇ, ਇਹ ਦੁਕਾਨ ਦੇ ਵਿੱਚ ਜਿੰਨਾ ਸਮਾਨ ਆ 1,20,000 ਰੁਪਈਏ ਦਾ ਇਹਨਾਂ ਨੇ ਸਾਡੀ ਹੈਲਪ ਕੀਤੀ, ਜਿਹਦੇ ਵਿੱਚ ਅਸੀਂ ਸਮਾਨ ਲਿਆਣ ਕੇ ਅੰਮ੍ਰਿਤਸਰ ਤੋਂ ਦੁਕਾਨ ਦੇ ਵਿੱਚ ਪਾ ਕੇ ਕੱਲ੍ਹ ਇਹ ਕਾਰੋਬਾਰ ਕੀਤਾ ਸ਼ੁਰੂ। ਧੰਨਵਾਦ ਕਰਦੇ ਹਾਂ khalsa aid ਦਾ ਵੀ ਜਿਨ੍ਹਾਂ ਨੇ ਸਾਡੀ ਬਾਂਹ ਫੜ ਕੇ ਕਿ 1,20,000 ਰੁਪਏ ਦੀ ਰਾਸ਼ੀ ਉਹਦਾ ਸਮਾਨ ਚੁਕਾ ਕੇ ਸਾਨੂੰ ਤੇ ਇੱਕ ਐਸ ਪੋਜੀਸ਼ਨ ਦੇ ਵਿੱਚ ਦੇ ਦਿੱਤਾ ਵਾ ਕਿ ਤੁਸੀਂ ਹੁਣ ਆਪਣੀ ਹਿੰਮਤ ਮਾਰੋ ਕਿ ਤੁਸੀਂ ਆਪਣਾ ਗੁਜ਼ਰ ਗੁਜ਼ਾਰਾ ਕਰ ਸਕੋ, ਆਪਣਾ ਜਿਹੜਾ ਵਾ ਤੁਹਾਡਾ ਰੋਟੀ ਪਾਣੀ ਚੱਲੇ। ਜਿੰਨੇ ਵੀ ਇਹਦੇ ਵਿੱਚ ਮੁਖੀਏ ਆ ਜਾਂ ਵਰਕਰ ਆ ਜਿੰਨੇ ਵੀ, ਅਸੀਂ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ ਕਿ ਪਰਮਾਤਮਾ ਨੇ ਇਹ ਜਿਹੜੀ ਸੰਸਥਾ ਵਾ ਇਹ ਹੋਂਦ ਵਿੱਚ ਲਿਆਂਦੀ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਕੋਈ ਵੀ ਕੋਈ ਕਾਰਜ ਨਹੀਂ ਕਰ ਸਕਦਾ। ਕਿਉਂਕਿ ਜੇਕਰ khalsa aid ਸ਼ੁਰੂ ਨਾ ਹੁੰਦੀ ਤੇ ਜਿੰਨੇ ਕਾਰਜ khalsa aid ਨੇ ਕੀਤੇ ਹਨ ਉਹ ਕੋਈ ਵੀ ਦੇਸ਼, ਇਹ ਕਹਿ ਲਓ ਕਿ ਕੋਈ ਵੀ ਦੇਸ਼, ਜੇ ਸਰਕਾਰਾਂ ਕਹਿ ਲਓ, ਉਹ ਵੀ ਨਹੀਂ ਕਰ ਸਕਦੀਆਂ।